ਦੋਸਤੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਪੰਜਾਬੀ ਤੇ ਹਿੰਦੀ ਦੇ ਵਿੱਚ ਖਬਰ ਦਾ ਅਨੁਵਾਦ ਕਰਨਾ ਸਿਖਾਵਾਂਗੇ ਤੇ ਖਬਰ ਦੀ ਗੱਲ ਖਬਰ ਦੇ ਨਾਲ ਕਰਾਂਗੇ। ਜਿਵੇਂ ਕਿ ਅੱਜ ਮੰਡੀ ਗੋਬਿੰਦਗੜ੍ਹ ਦੇ ਤਲਵਾੜਾ ਪਿੰਡ ਦੇ ਵਿੱਚ ਅੱਸੀ ਐਮਵੀਏ ਦਾ ਪਾਵਰ ਗ੍ਰਿਡ ਦੇ ਵਿੱਚ ਅ, ਬਿਜਲੀ ਦਾ ਸ਼ਾਰਟ ਸਰਕਟ ਲੱਗਣ ਕਾਰਨ ਭਿਆਨਕ ਅੱਗ ਲੱਗੀ, ਜਿਸ ਨਾਲ ਚਾਰ ਟਰਾਂਸਫਾਰਮਰ ਜਿਹੜੇ ਸੀਗੇ ਉਹ ਜਲ ਕੇ ਸੁਆਹ ਹੋ ਗਏ ਹਨ। ਇਸ ਨਾਲ ਪੂਰਾ ਉਦਯੋਗਿਕ ਅਤੇ ਕਈ ਪਿੰਡਾਂ ਦੀ ਬਿਜਲੀ ਜਿਹੜੀ ਪ੍ਰਭਾਵਿਤ ਹੈ। ਇਸ ਤੋਂ ਇਲਾਵਾ ਗਿਆਰਾਂ ਕੇਵੀ ਦੇ ਚੱਲਦੇ ਵੀਹ ਫੀਡਰ ਅਤੇ ਛਿਆਹਠ ਕੇਵੀ ਦੇ ਚੱਲਦੇ ਤਿੰਨ ਫੀਡਰ ਜਿਹੜੇ ਹੈਗੇ ਨੇ, ਉਹ ਪੂਰੀ ਤਰ੍ਹਾਂ ਬੰਦ ਨੇ। ਇਸ ਮੌਕੇ ਤੇ ਉੱਚ ਅਧਿਕਾਰੀਆਂ ਨੇ, ਐਕਸੀਅਨ ਅ, ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਸੀਂ ਬਹੁਤ ਜਲਦ ਉਦਯੋਗਿਕ ਬਿਜਲੀ ਦੀ ਜਿਹੜੀ ਸਪਲਾਈ ਹੈ ਉਹ ਪੂਰੀ ਅ, ਕਰ ਲਿੱਤੀ ਜਾਊਗੀ, ਉਹਨੂੰ ਦਰੁਸਤ ਕਰ ਲਿਆ ਜਾਊਗਾ। ਤੇ ਦੋਸਤੋ, ਜੇ ਇਸ ਖਬਰ ਨੂੰ ਆਪਾਂ ਹਿੰਦੀ ਦੇ ਵਿੱਚ ਪੜ੍ਹਨਾ ਹੋਵੇ ਤਾਂ कि आज मंडी गोबिंदगढ़ के तलवाड़ा गांव में स्थित बिजली के पावर ग्रिड में भयंकर आग लगने से चार ट्रांसफार्मर जलकर राख हो गए, जिसमें ग्यारह केवी के बीस और छियासठ केवी के तीन अ, यूनिट जो हैं वो पूरी तरह से प्रभावित हो चुके हैं। इस संबंधी पत्रकारों को जानकारी देते हुए एक्सीयन पावरकॉम ने बताया कि ये आग कैसे लगी, इन कारणों को अभी पता नहीं चल पाया है। बहुत जल्द हम औद्योगिक सप्लाई और घरेलू सप्लाई जो कि बंद हो चुकी है, उसको दुरुस्त करने में लगे हुए हैं। आग से बिजली विभाग का लाखों रुपए का नुकसान हुआ है, बहुत जल्द इसको दुरुस्त किया जा रहा है। ਸੋ ਦੋਸਤੋ, ਇਹ ਨੇ ਹਿੰਦੀ ਤੇ ਪੰਜਾਬੀ ਦੀਆਂ ਖਬਰਾਂ। ਸੋ ਪੱਤਰਕਾਰਾਂ ਦੇ ਵਿੱਚ ਟੈਲੈਂਟ ਵੀ ਹੁੰਦਾ, ਸਭ ਕੁਝ ਹੁੰਦਾ ਹੈ ਤੇ ਸਾਡੇ ਟੈਲੈਂਟ ਦਾ ਕਦੇ ਮੁੱਲ ਨਹੀਂ ਪੈਂਦਾ ਤੇ ਇਹਨੂੰ ਕਦੇ ਮਜ਼ਾਕ 'ਚ ਨਾ ਲਿਓ। ਮਤਲਬ ਪੱਤਰਕਾਰ ਇੰਨੀ ਮਿਹਨਤ ਕਰਦਾ ਹੈ, ਖਬਰ ਲਿਖਣ ਵਾਸਤੇ ਇੱਕ ਲੈਪਟਾਪ ਚਾਹੀਦਾ, ਦਿਮਾਗ ਚਾਹੀਦਾ ਹੈ ਤੇ ਤੁਹਾਡੇ ਕੋਲ ਸਾਧਨ ਚਾਹੀਦਾ ਹੈ, ਸਾਧਨ ਦੇ ਵਿੱਚ ਤੇਲ ਵੀ ਚਾਹੀਦਾ ਹੈ। ਤੇ ਬੰਦਾ ਇੰਨੀ ਮਿਹਨਤ ਕਰਕੇ ਬਾਵਜੂਦ ਵੀ ਜਿਹੜਾ ਸਾਡਾ ਪ੍ਰੋਫੈਸ਼ਨ ਹੈ, ਇਹ ਕੁਝ ਕੁ ਲੋਕਾਂ ਨੇ ਇਸ ਨੂੰ ਖਰਾਬ ਕਰ ਦਿੱਤਾ ਆ ਤੇ ਇਸ ਨੂੰ ਬਦਨਾਮ ਕਰ ਦਿੱਤਾ ਹੈ। ਚੰਗੀਆਂ ਖਬਰਾਂ, ਚੰਗੇ ਕੰਮ ਕਰਨ ਵਾਲੇ ਪੱਤਰਕਾਰ, ਰਿਪੋਰਟ ਕੱਢ ਕੇ ਦੇਣ ਵਾਲੇ ਪੱਤਰਕਾਰਾਂ ਨੂੰ ਹਮੇਸ਼ਾ ਪ੍ਰਸ਼ਾਸਨ, ਸਰਕਾਰਾਂ ਅੱਖੋਂ ਪਰੋਖੇ ਕਰਦੀਆਂ ਨੇ, ਕਿਉਂਕਿ ਜੇ ਅਖਬਾਰਾਂ ਦੇ ਵਿੱਚ ਖਮਿਆਜਾ ਜਾਂ ਨੁਕਸਾਨ ਸ਼ਬਦ ਵਰਤੋਂ ਕਰਕੇ ਲਿਖਿਆ ਜਾਂਦਾ ਵੀ ਉਸ ਵਿਭਾਗ ਦਾ ਇੰਨਾ ਖਰਚਾ ਹੋਇਆ, ਤਾਂ ਉਸ ਅਖਬਾਰ ਦੀ ਕਟਿੰਗ ਨੂੰ ਆਧਾਰ ਬਣਾ ਕੇ ਉਹਦਾ ਜਿਹੜਾ ਨੁਕਸਾਨ ਆ ਉਹਦੀ ਭਰਪਾਈ ਕਰਨ ਵਾਸਤੇ ਅ, ਅੱਗੇ ਸਰਕਾਰ ਨੂੰ ਅ, ਪ੍ਰਸ਼ਾਸਨ ਵੱਲੋਂ ਲਿਖਿਆ ਜਾਂਦਾ, ਤਾਂ ਜੋ ਲੋਕਾਂ ਨੂੰ ਸੁਚਾਰੂ ਰੂਪ ਤੇ ਬਿਜਲੀ ਜਿਹੜੀ ਪ੍ਰਭਾਵਿਤ ਜਿਹੜੀ ਹੋਈ ਆ ਉਹ ਦਿੱਤੀ ਜਾ ਸਕੇ। ਸੋ ਇਹ ਇਹ ਜਿਹੀਆਂ ਜਿਹੜੀਆਂ ਹੈਗੀਆਂ ਨੇ, ਅ, ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਪੱਤਰਕਾਰ ਜਿਹੜੇ ਵਧੀਆ ਕੰਮ ਕਰਨ ਵਾਲੇ ਨੇ ਲੋਕਾਂ, ਉਹਨਾਂ ਨੂੰ ਕੁਝ ਨਾ ਕੁਝ ਰਾਹਤ ਜ਼ਰੂਰ ਦਿੱਤੀ ਜਾਵੇ। ਸੋ ਧੰਨਵਾਦ ਦੋਸਤੋ।